ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਮਹਾਨ, ਜੇ ਮੈਂ ਕਹਿ ਲਵਾਂ ਗੁਰਸਿੱਖ ਬ੍ਰਹਮ ਗਿਆਨੀ, ਪੂਰਨ ਤੌਰ ਤੇ ਵੱਡੀ ਅਵਸਥਾ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਧੰਨ ਧੰਨ ਬਾਬਾ ਬੁੱਢਾ ਜੀ ਦੇ ਰਮਦਾਸ ਵਿਖੇ ਜਿਹੜਾ ਜੋੜ ਮੇਲਾ ਚੱਲ ਰਿਹਾ, ਭਾਵੇਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਇੱਕ ਕਹਿ ਲਓ ਕੁਦਰਤੀ ਜਿਹੜਾ ਪ੍ਰਕੋਪ ਆ, ਉਹਦੀ ਵੀ ਬੜੀ ਵੱਡੀ ਮਾਰ ਪਈ, ਪਰ ਮੈਂ ਲੋਕਾਂ ਦੇ ਵਿੱਚ ਉਤਸ਼ਾਹ ਦੇਖਦਾ ਕਿ ਬਹੁਤ ਵੱਡੇ ਪੱਧਰ 'ਤੇ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਵਹੀਰਾਂ ਘੱਤ ਕੇ ਆ ਰਹੇ। ਸੋ ਮੈਂ ਉਸ ਮਹਾਨ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਜਿਨ੍ਹਾਂ ਨੇ ਇੱਕ ਸੌ ਤੇਰ੍ਹਾਂ ਸਾਲ, ਛੋਟਾ ਸਮਾਂ ਨਹੀਂ ਹੁੰਦਾ, ਅੱਜ ਤਾਂ ਆਪਾਂ ਤੇਰ੍ਹਾਂ ਮਿੰਟ ਹੀ ਸੇਵਾ ਕਰੀਏ ਤਾਂ ਮਨ 'ਚ ਅਭਿਮਾਨ ਆ ਜਾਂਦਾ। ਉਹਨਾਂ ਨੇ ਪੂਰਨ ਤੌਰ ਦੇ ਉੱਤੇ ਸਿੱਖ ਪੰਥ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਸਮਰਪਿਤ ਹੋ ਕੇ ਸੇਵਾਵਾਂ ਨਿਭਾਈਆਂ। ਇਹੀਓ ਕਾਰਨ ਆ ਕਿ ਜਦ ਤੱਕ ਚੰਦ ਤਾਰੇ ਇਸ ਧਰਤੀ 'ਤੇ ਦੁਨੀਆ ਰਹਿਣੀ ਆ, ਬਾਬਾ ਜੀ ਨੂੰ ਹਮੇਸ਼ਾ ਹੀ ਹਰ ਇੱਕ ਸਿੱਖ ਨੇ, ਹਰ ਇੱਕ ਗੁਰਸਿੱਖ ਨੇ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੇ ਇਸੇ ਤਰ੍ਹਾਂ ਉਹਨਾਂ ਦੀ ਪਵਿੱਤਰ ਯਾਦ ਆਪਣੇ ਹਿਰਦੇ ਵਿੱਚ ਰੱਖਣੀ ਹੈ ਅਤੇ ਯਾਦਾਂ ਮਨਾਉਣੀਆਂ ਵੀ ਹੈ। ਸੋ ਅੱਜ ਆ ਜਿੱਥੇ ਆਪਾਂ ਖੜ੍ਹੇ ਹਾਂ, ਇਹ ਕਿਉਂਕਿ ਇਸ ਸਥਾਨ ਦੇ ਉੱਤੇ ਬਹੁਤ ਵੱਡੀ ਘਾਟ ਸੀ ਲੋਕਾਂ ਦੇ, ਜਿਹੜੇ ਆਉਂਦੇ ਆ ਅਤੇ ਰਾਤ ਦੇ ਨਿਵਾਸ ਕਰਨ ਲਈ। ਇਹ ਯਾਤਰੀ ਜਿਹੜੇ ਆਉਂਦੇ ਦੂਰੋਂ ਦੂਰੋਂ, ਕਿਉਂਕਿ ਇੱਕ ਸਾਈਡ 'ਤੇ ਇਹ ਸਥਾਨ ਆ। ਸੋ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਡੇ ਬਹੁਤ ਸਤਿਕਾਰਯੋਗ ਕਾਰ ਸੇਵਾ ਦੇ ਪੁੰਜ ਸੰਤ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ, ਕਿਉਂਕਿ ਤਰਨ ਤਾਰਨ ਦੀ ਸੰਪਰਦਾ ਜਿੱਥੋਂ ਸਾਰੀਆਂ ਕਾਰ ਸੇਵਾਵਾਂ ਗਾਹਾਂ ਦੀ ਗਾਂਹ ਨਿਕਲੀਆਂ। ਸੰਤ ਬਾਬਾ ਮਹਿੰਦਰ ਸਿੰਘ ਜੀ, ਆਹ ਜਿਹੜੀ ਸਰਾਂ 'ਚ ਖੜ੍ਹੇ 'ਚ ਅਠਤਾਲੀ ਕਮਰੇ ਅਤੇ ਛੇ ਹਾਲ, ਲਗਭਗ ਦੋ ਹਜ਼ਾਰ ਯਾਤਰੂ ਜਿਹੜੇ ਆ ਇੱਥੇ ਵਿਸ਼ਰਾਮ ਕਰ ਸਕਦੇ ਆ। ਇਹ ਤਿਆਰ ਹੋ ਗਿਆ ਅਤੇ ਅੱਜ ਰਸਮੀ ਤੌਰ 'ਤੇ ਇਹਦਾ ਉਦਘਾਟਨ ਵੀ ਕੀਤਾ। ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ। ਸੰਤ ਬਾਬਾ ਜਗਤਾਰ ਸਿੰਘ ਹੋਣਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਆ। ਦੂਸਰੇ ਸਥਾਨ ਬਾਬਾ ਬੁੱਢਾ ਜੀ ਦੇ ਸਥਾਨ 'ਤੇ ਵੀ ਬਹੁਤ ਵੱਡੀ, ਕਿਉਂਕਿ ਉੱਧਰ ਵੀ ਸਾਨੂੰ ਲੋੜ ਸੀ ਵੱਡੀ ਸਰਾਂ ਦੀ, ਪਹਿਲਾਂ ਬੋਰ ਵੱਡਾ ਕਰਾਇਆ, ਉੱਥੇ ਵੀ ਵੱਡੀ ਸੇਵਾ ਬੜੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਆ। ਇਸੇ ਤਰ੍ਹਾਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਵਾਧਾ ਕੀਤਾ ਗਿਆ। ਕਿਹੜਾ ਕਿਹੜੇ ਥਾਂ ਨਾਂ ਲਵਾਂ, ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਨਿਭਾ ਰਹੇ ਆ। ਔਰ ਗੁਰੂ ਸਾਹਿਬ ਦੀ ਕਿਰਪਾ ਦੇ ਬਖਸ਼ਿਸ਼ ਵੀ ਆ ਕਿ ਆਪਣੇ ਕੋਲੇ ਸਾਰੇ ਜਿੰਨੇ ਸਾਧਨ ਆ ਜਟਾਉਂਦੇ ਆ, ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਮਿਹਰ ਆ। ਸੋ ਅੱਜ ਇਸ ਸਥਾਨ ਦਾ ਜਿਹੜਾ ਰਸਮੀ ਤੌਰ 'ਤੇ ਉਦਘਾਟਨ ਹੋਇਆ ਸੰਗਤ ਦੀ ਸਹੂਲਤ ਵਾਸਤੇ, ਸੋ ਸਾਰਿਆਂ ਦਾ ਹੀ ਧੰਨਵਾਦ ਜਿੱਥੇ ਕਰਦਾ ਉੱਥੇ ਬਾਬਾ ਜੀ ਦਾ ਉਚੇਚੇ ਤੌਰ 'ਤੇ ਬਾਬਾ ਮਹਿੰਦਰ ਸਿੰਘ ਜੀ ਦਾ, ਸੰਤ ਬਾਬਾ ਜਗਤਾਰ ਸਿੰਘ ਜੀ, ਸਮੁੱਚੀ ਇਹਨਾਂ ਦੀ ਸਾਰੀ ਕਾਰ ਸੇਵਾ ਵਾਲੀ ਸੰਪਰਦਾ ਅਤੇ ਨਾਲ ਆਪਣਾ ਵੀਰ ਸਰਦਾਰ ਅਮਰੀਕ ਸਿੰਘ ਜੀ ਵਿਛੋਹਾ ਮੇਰੇ ਨਾਲ ਐਗਜ਼ੈਕਟਿਵ ਦੇ ਮੈਂਬਰ ਆ, ਸਰਦਾਰ ਜੋਧ ਸਿੰਘ ਸਮਰਾ ਜਿਹੜਾ ਮੈਂਬਰ ਵੀ ਆ ਅਤੇ ਹਲਕਾ ਇੰਚਾਰਜ ਵੀ, ਮੇਰੀ ਭੈਣ ਸਵਰਨ ਕੌਰ ਤੇੜਾ, ਇਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਇਹਨਾਂ ਦੇ ਸਾਥੀ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪਹੁੰਚੇ ਆ, ਇਹਨਾਂ ਦਾ ਵੀ ਧੰਨਵਾਦ ਕਰਦਾ। ਤੇ ਇੱਕ ਮੈਂ ਨਿਮਰਤਾ ਸਹਿਤ ਬੇਨਤੀ ਵੀ ਕਰਦਾ, ਅੱਜ ਐਗਜ਼ੈਕਟਿਵ ਦੀ ਮੀਟਿੰਗ ਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਕੋਈ, ਕਿਉਂਕਿ ਪ੍ਰਕਰੋਪੀ ਜਿਹੜੀ ਕੁਦਰਤੀ ਪੈ ਗਈ ਆ, ਉਹਦੇ ਵਿੱਚ ਆਪਣਾ ਯੋਗਦਾਨ ਯਤਨ ਕਰਾਂਗੇ। ਪਰ ਮੈਂ ਸਾਰੇ ਅਕਾਲੀ ਦਲ ਦੇ ਜਿੰਨੇ ਵਰਕਰ ਤੇ ਸਮੁੱਚੇ ਸੰਪਰਦਾਵਾਂ ਵਾਲੇ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਬਗੈਰ ਭੇਦਭਾਵ ਤੋਂ, ਮੈਂ ਉੱਦਣ ਆਇਆ ਸੀ, ਉੱਦਣ ਤਾਂ ਇੱਥੇ ਪਾਣੀ ਪੇਸ਼ ਨਹੀਂ ਸੀ ਜਾਂਦੀ, ਫਸਲਾਂ ਤਾਂ ਹੁਣ ਵੀ ਬਹੁਤ ਵੱਡੇ ਪੱਧਰ 'ਤੇ ਤਬਾਹ ਹੋਈਆਂ, ਕਿਉਂਕਿ ਅਜਨਾਲੇ ਦਾ ਹਲਕਾ ਜਿਹੜਾ ਇਹ ਸਭ ਤੋਂ ਵਰਸਟ ਜੇ ਇਫੈਕਟ ਪਿਆ ਅਜਨਾਲੇ 'ਚ ਪਿਆ ਜਾਂ ਸੁਲਤਾਨਪੁਰ ਲੋਧੀ 'ਤੇ ਪਿਆ। ਅਤੇ ਆਪਾਂ ਅੱਜ ਸਮਾਂ ਆ ਕਿ ਇਸ ਸਮੇਂ ਦੇ ਵਿੱਚ ਲੋਕਾਂ ਦੇ ਨਾਲ ਖੜ੍ਹੇ ਹੋਈਏ, ਕਿਉਂਕਿ ਜਿਹੜਾ ਕੋਈ ਵਿਚਾਰਾ ਸਰਦਾਪੁਰ ਦਾ ਉਹ ਤਾਂ ਆਲੇ ਦੁਆਲੇ ਕੁਛ ਨਾ ਕੁਛ ਗੁਜ਼ਾਰਾ ਕਰ ਲਊਗਾ, ਤਾਂ ਜਿਹਨਾਂ ਦੀ ਰੋਜੀ ਰੋਟੀ ਸਾਰੀ ਆ, ਗਰੀਬ ਗੁਰਬੇ ਸਾਰੇ ਜਿਹੜੇ ਦਿਹਾੜੀ 'ਤੇ ਕੰਮ ਕਰਦੇ ਆ, ਉਹਨਾਂ ਦੇ ਨਾਲ ਖੜ੍ਹੇ ਹੋਈਏ, ਤਾਂ ਕਿ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪਵਿੱਤਰ ਧਰਤੀ, ਆਪਾਂ ਕਹਿੰਦੇ ਪੰਜਾਬ ਵੱਸਦਾ ਗੁਰਾਂ ਦੇ ਨਾਂ 'ਤੇ, ਸੱਚਮੁੱਚ ਹੀ ਵੱਸਦਾ। ਸਰਕਾਰਾਂ ਫੇਲ ਹੋ ਗਈਆਂ ਅਤੇ ਮੈਂ ਹੁਣ ਸੋਚਦਾ ਸੀ ਬਾਈਆਂ ਚੌਵੀਆਂ ਦਿਨਾਂ ਬਾਅਦ ਦੌਰੇ ਕੀ ਕਰਨੇ, ਦੌਰੇ ਤਾਂ ਉੱਦਣ ਦੂਏ ਤੀਏ ਦਿਨ ਕੀਤੇ ਜਾਂਦੇ ਤਾਂ ਪਤਾ ਲੱਗਦਾ।
ਅੱਜ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਦਿਹਾੜੇ ਦੇ ਉੱਤੇ ਸਮੂਹ ਆਈਆਂ ਸੰਗਤਾਂ ਤੇ ਸਾਡੇ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸਾਹਿਬ ਤੇ ਸਮੂਹ ਹਲਕਾ ਦੀਆਂ ਸੰਗਤਾਂ ਪਹੁੰਚੀਆਂ। ਸਭ ਤੋਂ ਪਹਿਲਾਂ ਧੰਨਵਾਦ ਸਾਰਿਆਂ ਦਾ। ਤੇ ਅੱਜ ਜਿਹੜੀ ਸਰਾਂ ਆ ਉਹਦਾ ਉਦਘਾਟਨ ਕੀਤਾ, ਜਿਹੜੀ ਲੋਕਾਂ ਨੂੰ ਸਮਰਪਿਤ ਕੀਤੀ ਸੰਗਤਾਂ ਨੂੰ, ਉਹ ਮਹਾਂਪੁਰਸ਼ਾਂ ਦਾ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲਿਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਵਧੀਆ ਤੇ ਬੜੀ ਰੀਝ ਨਾਲ ਸਰਾਂ ਜਿਹੜੀ ਸਾਨੂੰ ਤਿਆਰ ਕਰਕੇ ਦਿੱਤੀ ਆ।
ਕਿੰਨੇ ਕਮਰੇ ਨੇ, ਕਿਸ ਤਰ੍ਹਾਂ?
ਅਠਤਾਲੀ ਕਮਰੇ ਆ, ਤਿੰਨ ਚਾਰ ਹਾਲ ਆ, ਬੇਸਮੈਂਟ ਬਣੀ ਆ, ਮਤਲਬ ਦੋ ਕੁ ਹਜ਼ਾਰ ਬੰਦੇ ਦਾ ਪ੍ਰਬੰਧ ਜਿਹੜਾ ਉਹ ਹੋ ਸਕਦਾ ਇਹਦੇ ਵਿੱਚ।
ਹੜ੍ਹਾਂ ਦੇ ਬਾਅਦ ਵੀ ਬਾਵਜੂਦ ਵੀ ਆਸਥਾ 'ਤੇ ਕੋਈ ਫਰਕ ਨਹੀਂ ਪਿਆ ਦਾ।
ਹਾਂਜੀ,
ਹੜ੍ਹਾਂ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਉਤਸ਼ਾਹ ਉਨੇ ਦਾ ਉਨਾ ਹੀ ਆ।
ਇਹ ਉਹਦੀਆਂ ਬਖਸ਼ਿਸ਼ਾਂ ਜੀ ਪਰਮਾਤਮਾ ਦੀਆਂ, ਬਾਬਾ ਬੁੱਢਾ ਸਾਹਿਬ ਦੀਆਂ, ਕਿਉਂਕਿ ਲੋਕ ਜਿੰਨੀ ਸੰਗਤ ਆ ਉਹ ਗੁਰੂ ਘਰੋਂ ਖੁਸ਼ੀਆਂ ਲੈਣ ਆ ਰਹੇ ਆ, ਅਰਦਾਸਾਂ ਬੇਨਤੀਆਂ ਕਰਨ ਆ ਰਹੇ ਆ ਕਿ ਜੋ ਵੀ ਪਰਮਾਤਮਾ ਇਹ ਤੇਰਾ ਭਾਣਾ ਆ, ਤੇਰੇ ਭਾਣੇ 'ਚ ਰਾਜੀ ਆ, ਅਰਦਾਸਾਂ ਕਰਨ ਆ ਰਹੇ ਵੀ ਗਾਂਹ ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਫਿਰ ਲੋਕ ਉਸ ਉਸੇ ਤਰ੍ਹਾਂ ਹੀ ਹੱਸਦੇ ਵਸਦੇ ਜਿਹੜੇ ਆਪਣੇ ਪਰਿਵਾਰਾਂ 'ਚ, ਆਪਣੇ ਨਗਰਾਂ 'ਚ ਉਸੇ ਤਰ੍ਹਾਂ ਹੀ ਚਹਿਲ ਪਹਿਲ ਹੋਵੇ।
ਠੀਕ।